ਪਹਿਲਾਂ ਦਿਓ ਸ਼ਗਨ, ਫਿਰ ਚੱਕੋ ਰੋਟੀ ਖਾਣ ਦੇ ਲਈ ਥਾਲੀ, ਜੇ ਸ਼ਗਨ ਨਹੀਂ ਤਾਂ ਖਾਣਾ ਵੀ ਨਹੀਂ। ਦੋਸਤੋ, ਪਹਿਲਾਂ ਕਿਹਾ ਜਾਂਦਾ ਸੀ ਕਿ ਲੋਕਾਂ ਦੇ ਹੁਣ ਪਹਿਲਾਂ ਨਾਲੋਂ ਰਹਿਣ ਸਹਿਣ ਦੇ ਤਰੀਕੇ ਬਦਲਦੇ ਜਾਂਦੇ ਨੇ, ਪਰ ਹੁਣ ਵਿਆਹ ਦੇ ਵਿੱਚ ਦੇਖਿਆ ਇਹ ਨਵਾਂ ਕੰਮ। ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਹੋ, ਦੋ ਵਿਅਕਤੀ ਖਾਣ ਵਾਲੀ ਸਟਾਲ ਦੇ ਕੋਲ ਦਿਖਾਈ ਦੇ ਰਹੇ ਨੇ। ਦਰਅਸਲ ਇਹ ਵਿਅਕਤੀ ਵਿਆਹ ਵਿੱਚ ਆਏ ਰਿਸ਼ਤੇਦਾਰ ਅਤੇ ਯਾਰ ਦੋਸਤਾਂ ਨੂੰ ਖਾਣਾ ਖਾਣ ਲਈ ਆਉਂਦੇ ਨੇ। ਪਹਿਲਾਂ ਉਹਨਾਂ ਨੂੰ ਸ਼ਗਨ ਫੜਾਉਣ ਲਈ ਕਹਿੰਦੇ ਨੇ ਤੇ ਉਸ ਤੋਂ ਬਾਅਦ ਖਾਣਾ ਖਾਣ ਦੇ ਲਈ ਪਲੇਟਾਂ ਫੜਾਉਂਦੇ ਨੇ ਅਤੇ ਜੋ ਸ਼ਗਨ ਨਹੀਂ ਦਿੰਦਾ, ਉਸ ਨੂੰ ਬਿਨਾਂ ਪਲੇਟ ਦਿੱਤੇ ਅੱਗੇ ਜਾਣ ਲਈ ਕਹਿੰਦੇ ਨੇ। ਉੱਥੇ ਖੜਾ ਇੱਕ ਵਿਅਕਤੀ ਇਸ ਦੀ ਵੀਡੀਓ ਬਣਾ ਲੈਂਦਾ ਹੈ ਕਿ ਵਿਆਹ ਦੇ ਵਿੱਚ ਇਹ ਤਰੀਕਾ ਵਰਤਣਾ ਚਾਹੀਦਾ ਹੈ, ਕਿਉਂਕਿ ਵਿਆਹ ਦੇ ਵਿੱਚ ਆਏ ਕਈ ਲੋਕ ਇੱਦਾਂ ਦੇ ਹੁੰਦੇ ਹਨ ਜੋ ਕਿ ਵਧੀਆ ਖਾ ਪੀ ਕੇ ਬਿਨਾਂ ਸ਼ਗਨ ਪਾਏ ਵਾਪਸ ਚਲੇ ਜਾਂਦੇ ਨੇ। ਸੋ ਇਹੋ ਜਿਹੇ ਲੋਕਾਂ ਤੋਂ ਬਚਣ ਦੇ ਲਈ ਇਹ ਵੀ ਤਰੀਕਾ ਸਹੀ ਹੈ। ਤਾਂ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।